ਪੂਰੇ punjab ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ। ਇਹਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਨੰਬਰ ਤੇ ਭੇਜ ਦਿਓ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ punjab 'ਚ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਐਕਸ਼ਨ ਲਾਈਨ ਤੇ ਕੁੱਲ ਤੇਰਾਂ ਹਜ਼ਾਰ ਅੱਠ ਸੌ ਛੇ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਵਿੱਚੋਂ ਅੱਠ ਹਜ਼ਾਰ ਪੰਜਾਹ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜੀਆਂ ਗਈਆਂ ਹਨ, ਜਦਕਿ ਨੌ ਸੌ ਸਤਾਰਾਂ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸੰਬੰਧਿਤ ਐਸਐਸਪੀਜ਼ ਵਿਜੀਲੈਂਸ ਬਿਊਰੋ ਰੇਂਜਾਂ ਨੂੰ ਪੜਤਾਲ ਲਈ ਭੇਜੀਆਂ ਗਈਆਂ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ ਛੇ ਸੌ ਪਚਾਨਵੇਂ ਮੁਕੱਦਮਿਆਂ 'ਚ ਸੱਤ ਸੌ ਅਠੱਤਰ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ punjab ਸਿਰਜਣਾ ਹੈ, ਤਾਂ ਕਿ punjab ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
Phagwara ਵਿਖੇ ਇੱਕ ਨਸ਼ਾ ਛ- ਛਡਾਊ ਕੇਂਦਰ ਜਿਹੜਾ ਕਿ ਉਹ ਅੱਜ ਸੀਲ ਕੀਤਾ ਜਾ ਰਿਹਾ ਹੈ ਤੇ ਸਾਡੇ ਨਾਲ ਮੌਕੇ ਤੇ ਡਿਊਟੀ ਮੈਜਿਸਟ੍ਰੇਟ ਮੌਜੂਦ ਨੇ, ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਕੀ ਅ, ਕਾਰਨ ਹੈ ਜਿਹੜਾ ਅੱਜ ਇਹ, ਅ, ਨਸ਼ਾ ਛਡਾਊ ਸੈਂਟਰ ਸੀਲ ਕੀਤਾ?
ਹਾਂ, ਸਾਨੂੰ ਉੱਚ ਅਧਿਕਾਰੀਆਂ ਵੱਲੋਂ ਹੁਕਮ ਆਏ ਸੀਗੇ ਕਿ ਇੱਥੇ ਇੱਕ Phagwara ਦੇ ਵਿੱਚ ਇੱਕ ਸਹਿਜ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਹੈ, ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਸੀਲ ਕੀਤਾ ਜਾਵੇ।
ਜੀ। ਜੀ ਜੀ
ਜਿਹਦੇ ਵਾਸਤੇ ਇੱਕ ਕਮੇਟੀ ਗਠਿਤ ਕੀਤੀ ਗਈ ਸੀ।
ਠੀਕ ਹੈ
ਐਸਐਮਓ ਮੈਡਮ, ਸਾਈਕੈਟ੍ਰਿਸਟ ਦੇ ਸਿਵਲ ਹਸਪੀਟਲ ਦੇ ਜਿਹੜੇ ਸੀਗੇ, ਅਹ ਸਿਵਲ ਪ੍ਰਸ਼ਾਸਨ ਵੱਲੋਂ ਮੈਂ ਤੇ ਅਹ, ਪੁਲਿਸ ਵਿਭਾਗ ਦੀ ਇੱਕ ਟੀਮ ਗਠਿਤ ਕੀਤੀ ਗਈ ਸੀ।
ਜੀ। ਜੀ।
ਸੋ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਅਹ, ਇਹ ਜਿਹੜਾ ਡੀ ਐਡਿਕਸ਼ਨ ਸੈਂਟਰ ਸੀ, ਇਹਨੂੰ ਸੀਲ ਕਰ ਦਿੱਤਾ ਗਿਆ ਹੈ।
ਮੌਕੇ ਤੇ ਐਸਐਮਓ Phagwara ਵੀ ਪਹੁੰਚੇ ਨੇ, ਆ ਉਹਨਾਂ ਨਾਲ ਗੱਲ ਕਰਦੇ ਆ ਜੀ ਕਿ ਕੀ ਕਾਰਨ ਹੈ ਮੈਡਮ ਅੱਜ ਜਿਹੜਾ ਨਸ਼ਾ ਛਡਾਊ ਸੈਂਟਰ ਸੀਲ ਕੀਤਾ ਹੈ?
ਅ, ਸਾਨੂੰ ਆਪਣੇ ਹਾਇਰ ਆਫੀਸ਼ੀਅਲਸ ਤੋਂ ਆਰਡਰ ਆਈ ਸੀ ਕਿ ਤੋਂ ਉਹਨਾਂ ਨੂੰ ਆਰਡਰ ਆਈ ਸੀ, ਉਹਦੇ ਅਧੀਨ ਅਸੀਂ ਇਸ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰ ਦਿੱਤਾ।
ਜੀ। ਤੇ ਇਹ ਕੀ ਮੰਨ ਲਓ ਇਹ ਫਗਵਾੜੇ ਕੋਈ ਸੀ ਇਦਾਂ ਦੀ ਘਟਨਾ ਹੋਈ ਜਾਂ ਜਿਹੜਾ ਇਹ ਸੀਲ ਕਰਨਾ ਅਹ, ਪਿਆ ਤੇ ਜਾਂ ਇਹਨਾਂ ਦੇ ਕੋਈ ਹੋਰ ਸੈਂਟਰ ਵੀ ਚੱਲ ਰਹੇ ਨੇ ਜੀ?
ਅ, ਇੱਕ ਇਸ ਦੇ ਬਾਰੇ ਤਾਂ ਵੈਸੇ ਸਾਨੂੰ ਜ਼ਿਆਦਾ ਨਹੀਂ ਪਤਾ ਇਹਨਾਂ ਦੇ ਕਿੰਨੇ ਸੈਂਟਰ ਹਨ, ਪਰ ਇੱਕ ਸੈਂਟਰ ਹੋਰ ਵੀ ਸਾਰੇ ਸੈਂਟਰਸ ਇਹਨਾਂ ਦੇ ਸੀਲ ਕਰ ਰਹੇ ਹਨ।
ਜੀ ਜੀ।
ਓਕੇ, ਇਹ ਸਨ ਅ, ਮੈਡਮ ਐਸਐਮਓ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦੇ ਹੋਰ ਵੀ ਸੈਂਟਰ ਸ਼ਹਿਰਾਂ 'ਚ ਚੱਲ ਰਹੇ ਨੇ ਤੇ ਜਿੱਥੇ ਕਿ ਜਿਹਨੂੰ ਲੈ ਕੇ ਇਹਨਾਂ ਦੇ ਮਾਲਕਾਂ ਦੇ ਖਿਲਾਫ ਕੋਈ ਲੀਗਲ ਐਕਸ਼ਨ ਲਿਆ ਜਾ ਰਿਹਾ, ਜਿਹਦੇ ਸਬੰਧ ਵਿੱਚ ਹਾਈ ਅਥਾਰਟੀ ਦੇ ਇਹ ਆਰਡਰ ਆਏ ਸਨ, ਜਿਹਦੇ ਚੱਲਦਿਆਂ ਇਹ ਅੱਜ ਸਹਿਜ ਨਸ਼ਾ ਛਡਾਊ ਕੇਂਦਰ ਸੀਲ ਕੀਤਾ ਗਿਆ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainiksavera ਟੀਵੀ, Phagwara.